ਖਬਰ ਲੈਣੇ ਆ ਬਠਿੰਡਾ ਤੋਂ ਜਿੱਥੇ ਤਿੰਨ ਵਿਅਕਤੀਆਂ ਦੇ ਵੱਲੋਂ ਇੱਕ ਵਿਅਕਤੀ ਦੇ ਉੱਪਰ ਇੱਟਾਂ ਰੋੜਿਆਂ ਨਾਲ ਹਮਲਾ ਕਰਕੇ ਉਸ ਦਾ ਕਤਲ ਹੀ ਕਰ ਦਿੱਤਾ ਗਿਆ ਇਸ ਮਾਮਲੇ ਵਿੱਚ ਕਾਰਵਾਈ ਕਰਦੇ ਹੋਏ ਬਠਿੰਡਾ ਪੁਲਿਸ ਦੇ ਵੱਲੋਂ ਤਿੰਨ આરોપીਾਂ ਦੇ ਖਿਲਾਫ ਕਾਰਵਾਈ ਕਰਦੇ ਹਨ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਜਾ ਚੁੱਕਿਆ ਹੈ ਇਸ ਸਬੰਧੀ ਐਸਪੀ ਸਿਟੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਅਤੇ ਇਹ ਵੀ ਦੱਸਿਆ ਗਿਆ ਹੈ ਕਿ ਤਿੰਨੋਂ ਮੂਜਿਮਾ ਦੇ ਵਿਕਤੋ ਇੱਕ ਲੜਕਾ ਨਾਬਾਲਗ ਹੈ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ 11 ਤਰੀਕ ਨੂੰ ਕਿ ਇੱਕ ਜਵੇਦ ਅਲੀ ਨਾਮ ਦਾ ਲੜਕਾ ਸੀਗਾ ਜੋ ਕਿ ਦੀਪਕ ਟਾਬਾ ਗਰੋਥ ਸੈਂਟਰ 400 ਕਿਲਾ ਦੇ ਵਿੱਚ ਇੱਕ ਢਾਬੇ ਦੇ ਉੱਪਰ ਕੰਮ ਕਰਦਾ ਸੀਗਾ ਇਸ ਲੜਕੇ ਦੀ ਜਿਹੜੀ ਸਿਰ ਦੇ ਵਿੱਚ ਸੱਟਾਂ ਲੱਗਣ ਕਰਕੇ ਮੌਤ ਹੋ ਗਈ ਸੀ ਤੇਦੇ ਸਿਰ ਦੇ ਵਿੱਚ ਬਲੰਟ ਇੰਜਰੀ ਸੀਗੀਆਂ ਤੇ ਸੱਟਾਂ ਲੱਗਣ ਕਰਕੇ ਦੀ ਮੌਤ ਹੋਣ ਕਰਕੇ ਅਸੀਂ ਇਸ ਸੰਬੰਧ ਵਿੱਚ ਥਾਣਾ ਸਦਰ ਬਠਿੰਡਾ ਵਿੱਚ ਮੁਕੱਦਮਾ ਨੰਬਰ 25 ਅੰਡਰ ਸੈਕਸ਼ਨ 103 ਤੇ ਜੋ ਕਿ 302 ਆਪੀਸੀ ਰੈਲੇਵੈਂਟ ਹੈਗਾ ਮੈਟਰ ਦੇ ਸੈਕਸ਼ਨ ਦੇ ਵਿੱਚ ਮੁਕੱਦਮਾ ਦਰਜ ਕੀਤਾ ਸੀਗਾ ਇਸ ਸਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਵਕਤ-ਵਕਤ ਟੀਮਾਂ ਬਣਾਈਆਂ ਗਈਆਂ ਸੀ ਕਿਉਂਕਿ ਇਸ ਦੇ ਮਾਰਨ ਵਾਲੇ ਵਿਅਕਤੀਆਂ ਦੇ ਪਿੱਛੇ ਜਿਹੜੇ ਸੀਗੀ ਕਿਸੇ ਵੀ ਦੀ ਆਈਡੈਂਟੀਫਿਕੇਸ਼ਨ ਨਹੀਂ ਹੋ ਸਕੀ ਸੀਗੀ ਸੋ ਇਸ ਸਬੰਧ ਦੇ ਵਿੱਚ ਡੀਐਸਪੀ ਡੀ ਸਰਦਾਰ ਮਨਜੀਤ ਸਿੰਘ ਦੀ ਗਵਾਈ ਦੇ ਵਿੱਚ ਵਕਤ-ਵਕਤ ਟੀਮਾਂ ਬਣਾਈਆਂ ਗਈਆਂ ਸੀ ਸਾਡੇ ਪਰਫੈਸ਼ਨਲ ਆਈਪੀਐਸ ਸ਼੍ਰੀ ਅਨੰਭਵ ਜੈਨ ਜੀ ਐਸਐਚਓ ਸਦਰ ਤੇ ਸਾਡੇ ਸੀਆਈ ਚਾਰਜ ਸ਼੍ਰੀ ਨਾਪਰੇਤ ਸਿੰਘ ਜੀ ਇਹਨਾਂ ਨੇ ਦੋਨਾਂ ਨੇ ਬੜੀ ਮਿਹਨਤ ਦੇ ਨਾਲ ਕੰਮ ਕੀਤਾ ਤੇ ਜਿਹੜੇ ਮੁਕਦਮਾ ਦੇ ਵਿੱਚ ਦੋਸ਼ੀ ਵਾਂਟਡ ਸੀਗੇ ਇਸ ਇਨਸੀਡੈਂਟ ਦੇ ਪਿੱਛੇ ਦੋਸ਼ੀ ਸੀਗੇ ਉਹਨਾਂ ਨੂੰ ਡਰੇਸ ਕਰ ਲਿਆ ਇਹਦੇ ਵਿੱਚ ਵਿਕਰਮਜੀਤ ਸਿੰਘ ਤੇ ਸੰਦੀਪ ਸਿੰਘ ਇਹ ਦੋਨੋਂ ਨੂੰ ਅਸੀਂ 12 ਤਰੀਕ ਨੂੰ ਗ੍ਰਿਫਤਾਰ ਕੀਤਾ ਤੇ ਇਹਦੇ ਵਿੱਚ ਇੱਕ ਤੀਸਰਾ ਦੋਸ਼ੀ ਜੋਵਨਾਈਲ ਜੋ ਕਿ ਹੈਗਾ ਸੀਗਾ ਇਹਨੂੰ ਅਸੀਂ 13 ਤਰੀਕ ਨੂੰ ਅਸੀਂ ਗ੍ਰਿਫਤਾਰ ਕੀਤਾ ਇਸ ਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਦੌਰਾਨੇ ਸਾਹਮਣੇ ਆਇਆ ਕਿ ਇਹ ਤਿੰਨ ਜਿਹੜੇ ਬੰਦੇ ਸੀਗੇ ਇਹਨਾਂ ਦੀ ਜਵੇਦ ਅਲੀ ਨਾਲ ਪਹਿਲਾਂ ਕਿਸੇ ਗੱਲ ਤੋਂ ਟਕਰਾਰ ਹੋਈ ਸੀਗੀ ਉਸ ਦੇ ਪਿੱਛੇ ਇਹ ਉੱਥੇ ਇਹਦੇ ਢਾਬੇ ਦੇ ਉੱਪਰ ਜਦੋਂ ਪਹੁੰਚੇ ਤਿੰਨੇ ਬੰਦੇ ਚਲੇ ਗਏ ਸੀਗੇ ਤਾਂ ਇੱਥੇ ਜਾ ਕੇ ਫਿਰ ਜਵੇਦ ਨਾਲੇ ਦੀ ਤਕਰਾਰ ਹੋ ਗਈ ਤਾਂ ਇਹਨਾਂ ਤਿੰਨਾਂ ਨੇ ਜਿਹੜੇ ਉੱਥੇ ਰੋੜੇ ਪਏ ਸੀਗੇ ਈਟਾਂ ਰੋੜੇ ਪਏ ਸੀਗੇ ਉਹ ਰੋੜੇ ਮਾਰ-ਮਾਰ ਕੇ ਜਿਹੜਾ ਉਹਦਾ ਸੀਗਾ ਸਿਰ ਦੇ ਵਿੱਚ ਜਦੋਂ ਰੋੜੇ ਵੱਜੇ ਤਾਂ ਉਹਦੇ ਨਾਲ ਉਹਦੀ ਡੈਥ ਹੋ ਗਈ। ਸੋ ਇਹਨਾਂ ਨੇ ਰੋੜੇ ਮਾਰ ਕੇ ਉਹਦਾ ਕਤਲ ਕਰ ਦਿੱਤਾ ਸੀਗੇ ਤੇ ਮੌਕੇ ਤੋਂ ਫਰਾਰ ਹੋ ਗਏ ਸੀਗੇ। ਇਹਨਾਂ ਤਿੰਨਾਂ ਦੀ ਜਿਹੜੀ ਪਛਾਣ ਹੈਗੀ ਹੈ ਸੀਸੀਟੀਵੀ ਫੁਟੇਜ ਨਾਲ ਜਿਹੜਾ ਟੈਕਨੀਕਲ ਐਵਿਡੈਂਸ ਉਹਦੇ ਜਿਹੜੀ ਸਾਡੀ ਟੀਮਾਂ ਲੱਗੀਆਂ ਸੀ ਉਸ ਨਾਲ ਤੋਂ ਹੋਈ। ਉਸ ਦਿਨ ਸਾਡੀ ਟੀਮਾਂ ਨੇ ਕੰਮ ਕਰਦੇ ਹੋਏ ਪਹਿਲਾ 12 ਤਰੀਕ ਨੂੰ ਵਿਕਰਮਜੀਤ ਨੂੰ ਤੇ ਸੰਦੀਪ ਨੂੰ ਗ੍ਰਿਫਤਾਰ ਕੀਤਾ ਤੇ 13 ਤਰੀਕ ਨੂੰ ਅਸੀਂ ਜਿਹੜਾ ਹੈਗਾ ਜੁਵਨਾਈਲ ਦੋਸ਼ੀ ਜਿਹੜਾ ਤੀਜਾ ਦੋਸ਼ੀ ਸੀ ਉਹਨੂੰ ਗ੍ਰਿਫਤਾਰ ਕਰ ਲਿਆ ਸੋ ਇਸ ਵਾਰਦਾਤ ਦੇ ਵਿੱਚ ਜਿਹੜੇ ਤਿੰਨੇ ਦੋਸ਼ੀ ਜਿਨ੍ਹਾਂ ਨੇ ਦਾਮ ਦਿੱਤਾ ਸੀਗਾ ਜਵੇਦ ਅਲੀ ਦੇ ਕਤਲ ਦੇ ਵਿੱਚ ਉਸ ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਫਰਦਰ ਜਿਹੜੇ ਹੈਗੇ ਅਸੀਂ ਇਹਨਾਂ ਨੂੰ ਰਿਮਾਂਡ ਤੇ ਉੱਤੇ ਲੈ ਕੇ ਫਰਦਰ ਜਿਹੜੀ ਇੰਟਰੋਗੇਸ਼ਨ ਜਿਹੜੀ ਹੈਗੀ ਅਸੀਂ ਕਰ ਰਹੇ ਹਾਂ ਜੀ ਇਹ ਸਰ ਆਇਆ ਕਿਵੇਂ ਇੱਥੇ ਹੈ ਸਰ ਵਾਰਲੈਸ ਇਹ ਉੱਥੇ ਦੀਪਕ ਢੱਬਾ ਹੈਗਾ ਉੱਥੇ ਕੰਮ ਕਰਦਾ ਸੀਗਾ ਤੇ ਕਾਫੀ ਦਿਨ ਤੋਂ ਉੱਤੇ ਸਟਾਪੇ ਦੇ ਉੱਪਰ ਜਿਵੇਂ ਉਹਨੇ ਟਾਪੇ ਵਾਲੇ ਦੇ ਕਹਿੰਦੇ ਉੱਤੇ ਇਹ ਕੰਮ ਕਰ ਰਿਹਾ ਸੀਗਾ ਤੇ ਮਜ਼ਦੂਰੀ ਟਾਈਪ ਕਰਦਾ ਸੀਗਾ ਤੇ ਇਹਦੀ ਜਿਹੜੇ ਬਾਕੀ ਤਿੰਨ ਦੋਸ਼ੀ ਨੇ ਇਹ ਰੇਲਵੇ ਲਾਈਨਾਂ ਬਠਿੰਡਾ ਪਾਰ ਜਿਹੜਾ ਹੈਗਾ ਸਿਲਵਰ ਸਿਟੀ ਕਲੋਨੀ ਦੇ ਨੇੜੇ ਰਹਿੰਦੇ ਆ ਉੱਥੇ ਇਹਦੀ ਇਹਨਾਂ ਨਾਲ ਟਕਰਾਰ ਹੋ ਗਈ ਤੇ ਇਹ ਜਿਹੜਾ ਵਿਕਰਮਜੀਤ ਸੀਗਾ ਤੇ ਸੰਦੀਪ ਸੀਗਾ ਇਹਨਾਂ ਨੂੰ ਐ ਲੱਗਿਆ ਵੀ ਸਾਡੀ ਜਿਹੜੀ ਹੈਗੀ ਮਦਰ ਨੂੰ ਇਹਨੇ ਮਾੜਾ ਚੰਗਾ ਗਿਆ ਉਸ ਤੋਂ ਬਾਅਦ ਇਹ ਤਿੰਨੇ ਦੋਸ਼ੀ ਉਸੇ ਰੰਜੇਸ਼ ਦੇ ਵਿੱਚ ਉੱਥੇ ਜਦੋਂ ਪਹੁੰਚ ਜਾਂਦੇ ਆ ਉੱਥੇ ਪਹੁੰਚ ਕੇ ਦੁਬਾਰਾ ਇਹਨਾਂ ਦਾ ਲੜਾਈ ਝਗੜਾ ਹੋਇਆ ਤਾਂ ਜਿਹੜੇ ਇਟਾਂ ਪਈਆਂ ਸੀਗੀਆਂ ਉਹਦੇ ਨਾਲ ਇਹਨਾਂ ਨੇ ਇਹਦਾ ਕਤਲ ਕਰ ਦਿੱਤਾ। ਇਹ ਇਟਾਂ ਰੋੜੇ ਨਾਲ ਕਤਲ ਹੋਈ ਹੈ ਇਹ ਕਿਹੋ ਜਿਹੀ ਬ੍ਰਾਹਮਣ ਹੋਈ ਹੈ। ਹਾਂ ਉਹ ਇਟਾਂ ਰੋੜੇ ਜਿਹੜੇ ਸੀਗੇ ਉਸ ਮੌਕੇ ਤੋਂ ਉੱਤੇ ਹੀ ਬ੍ਰਾਹਮਣ ਕਰ ਰਹੇ ਸੀ ਇਹਨਾਂ ਦੇ ਨਿਸ਼ਾਨਦੇਹੀ ਦੇ ਉੱਪਰ ਬ੍ਰਾਹਮਣ ਕੀਤਾ ਹੈ ਇਹ ਤਿੰਨ ਸੀਗੇ ਜਿਹੜੀ ਬ੍ਰਾਹਮਣ ਹੋਈ ਸੀ। ਤੇ ਕਿੱਥੋਂ ਰਹਿਣਾ ਰੇਂਜ ਕਰਨੇ? ਇਹ ਤਿੰਨੇ ਜਿਹੜੇ ਦੋਸ਼ੀ ਨੇ ਸਿਲਵਰ ਸਿਟੀ ਬਠਿੰਡਾ ਦੇ ਰਹਿਣ ਵਾਲੇ ਨੇ ਆਪਣੇ ਲੋਕਲ ਬਠਿੰਡਾ ਦੇ ਵਾਸੀ ਨੇ। ਕੰਮ ਉੱਤੋਂ ਨਾ ਕੀ ਗੱਲ ਹੈ। ਇਹ ਤਿੰਨੇ ਜਿਹੜੇ ਹੈਗੇ ਆ ਫਰਦਾ ਜਿਹੜੀ ਹੈਗੀ ਇਨਵੈਸਟੀਗੇਸ਼ਨ ਇਸ ਬੰਦੇ 'ਤੇ ਅਸੀਂ ਕਰ ਰਹੇ ਹਾਂ। ਆ ਵੀ ਤੇ ਕੈਮਰੇ ਵਗੈਰਾ ਲੱਗੇ ਸੀ? ਨਹੀਂ ਕੈਮਰੇ ਉੱਥੇ ਮੌਕੇ ਦੇ ਉੱਪਰ ਕੋਈ ਕੈਮਰਾ ਨਹੀਂ ਸੀਗਾ। ਬਟ ਆਸ-ਪਾਸ ਜਿਵੇਂ ਡੀਐਸਪੀ ਡੀ ਸਾਹਿਬ ਨੇ ਐਸਐਚਓ ਸਦਰ ਬਠਿੰਡਾ ਤੇ ਸੀਆਈਏ ਦੀ ਵਕ-ਵਕ ਟੀਮਾਂ ਜਿਹੜੀਆਂ ਬਣਾਈਆਂ ਸੀਗੀਆਂ, ਉਹਦੇ ਵਿੱਚ ਅਸੀਂ ਸਾਰੀ ਜਿਹੜੀ ਏਰੀਆ ਸੀਗਾ ਉਹਨੂੰ ਕਵਰਡਨ ਕੀਤਾ। ਕਵਰਡਨ ਦੇ ਵਿੱਚ ਜਿਹੜੇ-ਜਿਹੜੇ ਉੱਥੇ ਕੈਮਰੇ ਸੀਗੇ ਐਗਜ਼ਿਟ ਤੇ ਐਂਟਰੀ ਰੂਟ ਅਸੀਂ ਸਾਰੇ ਚੈੱਕ ਕੀਤੇ ਤੇ ਸਾਰੀ ਤਫ਼ਤੀਸ਼ ਦੌਰਾਨ ਇਹ ਸਾਹਮਣੇ ਗੱਲ ਨਿਕਲ ਕੇ ਆਈ ਕਿ ਤੇ ਇਹਨਾਂ ਨੇ ਜਿਹੜਾ ਹੈਗਾ ਉਹਨੂੰ ਉਸ ਦਿਨ ਕੀ ਕਿਤੇ ਨਾ ਸ਼ੱਕ ਤਾਂ ਨਹੀਂ ਕਰਦੇ ਕੋਈ ਇਹਨਾਂ ਦਾ ਜਿਹੜਾ ਹੈਗਾ ਪੇਸ਼ ਕਰਕੇ ਡੋਪ ਟੈਸਟ ਅਸੀਂ ਕਰਵਾਇਆ ਜੇ ਉਹਦੇ ਵਿੱਚ ਪੋਜ਼ਿਟਿਵ ਆਊਗਾ ਤਾਂ ਉਹ ਰੈਲੇਵੈਂਟ ਸੈਕਸ਼ਨ ਅਸੀਂ ਐਡ ਕਰਾਂਗੇ ਘੱਟਾਂ ਦੌਰਾਨ ਅਸ ਉਸ ਉਸ ਬਾਰੇ ਜਿਹੜੇ ਹੈਗਾ ਇਹਨਾਂ ਨੇ ਇਨਵੈਸਟੀਗੇਸ਼ਨ ਦੇ ਵਿੱਚ ਇਦਾਂ ਤਾਂ ਕੋਈ ਨਹੀਂ ਮੰਨਿਆ ਪਰ ਫਿਰ ਵੀ ਅਸੀਂ ਇਹਨਾਂ ਦਾ ਜਿਹੜਾ ਡੋਪ ਟੈਸਟ ਹੈਗਾ ਉਹ ਕਰਵਾਇਆ ਉਹਦੇ ਵਿੱਚ ਜੋ ਰਿਜ਼ਲਟ ਦੇ ਵਿੱਚ ਜੋ ਆਉਂਦਾ ਹੈ ਤਾਂ ਅਸੀਂ ਇਹਨਾਂ ਦੇ ਖਿਲਾਫ ਜਿਹੜੇ ਸੈਕਸ਼ਨ ਜੋ ਐਨਡੀਪੀਐਸ ਦੇ ਰੈਲੇਵੈਂਟ ਸੈਕਸ਼ਨ ਉਹ ਵੀ ਐਡ ਕਰਾਂਗੇ ਸਰ ਜਿਹੜਾ ਅੰਡਰ ਹੈ ਦਾ ਉਹ ਸਟੱਡੀ ਕਰ ਆ ਉਹਦੇ ਬਾਰੇ ਨਹੀਂ ਦੱਸ ਸਕਦੇ ਕਿ ਜੁਵਨਲ ਬੰਦਾ ਜੀ ਇਹਨਾਂ ਨੂੰ ਇਹ ਸ਼ੱਕ ਸੀਗਾ ਜਵੇਦ ਕੇ ਜਿਹੜਾ ਪਹਿਲਾਂ ਇਹਨਾਂ ਦੇ ਘਰ ਦੇ ਬਾਹਰ ਪਹਿਲਾਂ ਜਾਂਦਾ ਸੀਗਾ ਇਹਨਾਂ ਨੂੰ ਲੱਗਦਾ ਸੀਗਾ ਇਹਨਾਂ ਨੂੰ ਇਹ ਸ਼ੱਕ ਸੀਗਾ ਕਿ ਜਿਹੜੀ ਸੰਦੀਪ ਤੇ ਵਿਕਰਮਜੀਤ ਇਹਨਾਂ ਨੂੰ ਇਸ ਚੀਜ਼ ਦੀ ਗਲਤਫਹਿਮੀ ਹੋ ਗਈ ਕਿ ਇਹਨਾਂ ਨੇ ਜਵੇਦ ਨੇ ਇਹਦੀ ਮਦਰ ਬਾਰੇ ਕੋਈ ਕਮੈਂਟ ਕੀਤਾ ਕੋਈ ਗਲਤ ਗੱਲ ਕੀਤੀ ਹੈ ਸੋ ਉਸੇ ਚੀਜ਼ ਵਾਸਤੇ ਦੁਬਾਰਾ ਉੱਥੇ ਜਦੋਂ ਢਾਬੇ ਤੇ ਜਾਂਦੇ ਆ ਉੱਥੇ ਦੁਬਾਰਾ ਲੜਾਈ ਹੋ ਜਾਂਦੀ ਤੇ ਫਿਰ ਇੱਟਾਂ ਚੱਕੇ ਇਹਨਾਂ ਦਾ ਮਟਰ ਪੜਿਖਦੇ ਇਹ ਤਿੰਨੇ ਜਿਹੜੇ ਹੈਗੇ ਨੇ ਗ੍ਰੋਥ ਸੈਂਟਰ ਏਰੀਆ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਸਹੀ ਹੈ ਉਹ ਤੋਂ ਪੜਿਆ ਅ ਇਹਨਾਂ ਦੇ ਵਿੱਚ ਪਹਿਲਾਂ ਕੋਈ ਮੁਕਦਮਾ ਜਿਹੜਾ ਹੈਗਾ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਪਹਿਲਾਂ ਕੋਈ ਮੁਕਦਮਾ ਦਰਜ ਨਹੀਂ ਹੈਗਾ